ਹਾਂ ਵੀ ਮਿੱਤਰੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਅਸਲ ਕੰਮ ਕਰਾਂਗੇ। ਤੁਹਾਡਾ ਪਹਿਲਾ ਬਿਟਕੋਇਨ ਜਾਂ ਅਥੀਰੀਅਮ ਜਾਂ ਕੋਈ ਵੀ ਜਿਹੜਾ ਤੁਸੀਂ ਖਰੀਦਣਾ ਚਾਹੁੰਦੇ ਹੋ, ਕਿਵੇਂ ਖਰੀਦ ਸਕਦੇ ਹੋ ਦੋ ਹਜ਼ਾਰ ਛੱਬੀ ਦੇ ਵਿੱਚ, ਖਾਸ ਤੌਰ ਤੇ ਪੰਜਾਬ ਦੀ, ਜੇ ਮੈਂ ਪੰਜਾਬੀ ਬੋਲਦਾ, ਪੰਜਾਬ ਜਾਂ ਭਾਰਤ ਦੇ ਵਿੱਚ ਜਿਹੜੇ ਰਹਿੰਦੇ ਆ। U P I, PhonePe, Google Pay, I M P S ਨਾਲ ਡਾਇਰੈਕਟ I N R ਡਿਪਾਜ਼ਿਟ ਕਰ ਸਕਦੇ ਹੋ ਤੁਸੀਂ, ਮਤਲਬ ਭਾਰਤੀ ਜਿਹੜਾ ਰੁਪਈਆ ਉਹਦੇ ਨਾਲ। ਮੈਂ ਤੁਹਾਨੂੰ ਇਹ ਸਟੈਪ ਬਾय ਸਟੈਪ ਥੋੜਾ ਬਹੁਤ ਦੱਸੂਗਾ ਤੇ ਤੁਹਾਨੂੰ ਸਮਝ ਆ ਜਾਊਗੀ ਵੀ ਅਸਲ ਕੰਮ ਅਸੀਂ ਕੀ ਕਰ ਰਹੇ। ਪਰ ਯਾਦ ਰੱਖਿਓ, ਕ੍ਰਿਪਟੋ ਰਿਸਕੀ ਹੈ, ਸਿਰਫ ਉਹ ਪੈਸੇ ਲਾਓ ਜੋ ਗਵਾ ਸਕਦੇ ਹੋ। ਮਤਲਬ ਸ਼ੁਰੂ ਦੇ ਵਿੱਚ ਤੁਸੀਂ ਆਪਦੀਆਂ ਸੇਵਿੰਗਸ ਲਈ ਨਾ ਵਰਤੋ, ਹੌਲੀ ਹੌਲੀ ਤੁਹਾਨੂੰ ਸਮਝ ਆ ਜਾਊ ਤਾਂ ਤੁਹਾਨੂੰ ਪਤਾ ਲੱਗ ਜਾਊ। T D S ਇੱਕ ਪਰਸੈਂਟ ਲੱਗਦਾ ਇਹ 'ਚ, ਯਾਦ ਰੱਖਿਓ, ਟੈਕਸ ਲੱਗਦਾ ਹੈ। ਚਲੋ ਹੁਣ ਸ਼ੁਰੂ ਕਰਦੇ ਹਾਂ, ਆਜੋ। ਸਭ ਤੋਂ ਪਹਿਲਾਂ ਚੰਗਾ ਐਕਸਚੇਂਜ ਚੁਣੋ, ਜਿਵੇਂ ਕਿ ਸਭ ਤੋਂ ਸੌਖੇ ਤੇ ਸੁਰੱਖਿਅਤ ਭਾਰਤ ਦੇ ਵਿੱਚ ਐਫ ਆਈ ਯੂ, ਮਤਲਬ ਜਿਹੜਾ ਕਿ ਮਾਨਤਾ ਪ੍ਰਾਪਤ ਹੈ ਭਾਰਤ ਦੁਆਰਾ, ਜਿਹੜੀ ਕਿ ਇੰਟੈਲੀਜੈਂਸ ਕੋਈ ਵੀ ਤੁਸੀਂ ਫਾਈਨਾਂਸ ਕਰਨਾ ਉਹਦੇ ਲਈ ਇਹ ਰਜਿਸਟਰਡ ਹੋਣਾ ਚਾਹੀਦਾ। ਜਿਵੇਂ ਕਿ CoinDCX, ਇਹ ਬਹੁਤ ਜ਼ਿਆਦਾ ਪ੍ਰਸਿੱਧ ਹੈ, ਬਹੁਤ ਸੌਖਾ ਹੈ, U P I ਪੇਮੈਂਟਾਂ ਬੜੀਆਂ ਫਾਸਟ ਹੁੰਦੀਆਂ, ਚਾਰ ਸੌ ਤੋਂ ਵੱਧ ਕ੍ਰਿਪਟੋ ਇਹਦੇ ਤੇ ਹੈਗੇ ਆ। ਤੇ CoinSwitch ਇੱਕ ਸਭ ਤੋਂ ਸੌਖਾ, ਜਿਹੜੇ ਬਿਗਨਰ ਹੈ ਸ਼ੁਰੂ ਕਰਦੇ ਆ, ਬੈਸਟ ਰੇਟ ਮਿਲਦੇ ਇਹਦੇ ਤੇ, ਤੇ ਇਹਨਾਂ ਤੋਂ ਤੁਸੀਂ ਛੇਤੀ ਹੀ ਖਰੀਦ ਸਕਦੇ ਹੋ। ਤੇ ਇੱਕ Mudrex ਹੈ, ਮਤਲਬ ਨਵੇਂ ਬੰਦਿਆਂ ਲਈ ਇਹ ਸਾਰੇ ਵਧੀਆ ਥੀਮਸ ਵੀ ਇਹਦੇ 'ਚ, ਥੀਮਸ ਵਾਲੇ ਬਾਸਕਟ ਵਗੈਰਾ ਹੁੰਦੇ ਆ, ਹੋਰ ਵੀ ਚੰਗੇ ਹੈਗੇ ਆ। ਪਰ ਤੁਸੀਂ ਜਿਹੜੇ ਜ਼ਿਆਦਾ ਮਤਲਬ ਲੋਕ ਵਰਤਦੇ ਆ ਤੇ ਜ਼ਿਆਦਾ ਵਿਸ਼ਵਾਸ ਹੈ ਲੋਕਾਂ ਨੂੰ, ਉਹ ਤੁਸੀਂ ਵਰਤੋ। ਜਿਵੇਂ ਮੇਰੀ ਸਲਾਹ ਤੁਹਾਨੂੰ ਇਹੀ ਆ ਵੀ CoinDCX ਜਾਂ CoinSwitch, ਇਹਦੇ ਨਾਲ ਤੁਸੀਂ ਸ਼ੁਰੂ ਕਰ ਸਕਦੇ ਹੋ। ਤੇ ਜਿਹੜਾ ਜੇ ਤੁਸੀਂ ਮਤਲਬ ਪੰਜਾਬ ਜਾਂ ਭਾਰਤ ਦੇ ਵਿੱਚ ਕਿਤੇ ਵੀ ਰਹਿੰਦੇ ਹੋ, ਠੀਕ ਹੈ, ਇਹ ਬਹੁਤ ਸਾਰੇ ਲੋਕ ਵਰਤਦੇ ਆ ਤੇ U P I ਤੇ ਜਿਹੜੀ ਟਰਾਂਸਫਰ ਆ ਉਹ ਬਹੁਤ ਸੌਖੀ ਹੋ ਜਾਂਦੀ ਹੈ ਇਹਦੇ ਨਾਲ। ਸਭ ਤੋਂ ਪਹਿਲਾਂ ਜਦੋਂ ਆਪਾਂ ਕੋਈ ਵੀ ਚੀਜ਼ ਕਰਦੇ ਹਾਂ, ਅਕਾਊਂਟ ਅਕੂੰਟ ਬਣਾਉਣੇ ਸਾਰਿਆਂ ਨੂੰ ਆਉਂਦੇ ਆ, ਤਾਂ ਕਰਕੇ ਜਿਹੜਾ ਵੀ ਤੁਸੀਂ ਚਾਹੇ CoinDCX ਹੈ, ਹਨਾ, ਉਦਾਹਰਨ ਦੇ ਤੌਰ ਤੇ ਮੰਨ ਲਓ ਇਹ ਹੈ, ਤਾਂ ਉਹਦੀ ਐਪ ਡਾਊਨਲੋਡ ਕਰ ਲਓ, ਪਲੇ ਸਟੋਰ ਤੇ ਐਪ ਪਈ ਹੁੰਦੀ ਹੈ, ਠੀਕ ਹੈ, ਜੇ ਤੁਹਾਡੇ ਕੋਲ ਐਪਲ ਵਾਲਾ ਤਾਂ ਉਹਦੇ ਤੇ ਪਈ ਹੁੰਦੀ ਹੈ, ਤੇ ਉਹਦੇ 'ਚ ਸਾਈਨ ਅਪ ਕਰੋ। ਸਾਈਨ ਅਪ ਕਰਨ ਦੇ ਸੌਖੇ ਜਿਹੇ ਤਰੀਕੇ ਆ, ਆਪਦਾ ਫੋਨ ਨੰਬਰ ਭਰੋ, ਈਮੇਲ ਆਈਡੀ ਭਰੋ, O T P ਆਊਗਾ, ਕੋਈ K Y C verification ਹੁੰਦੀ ਆ ਉਹ ਕਰਨੀ ਹੈ, ਪੈਨ ਕਾਰਡ, ਆਧਾਰ ਕਾਰਡ ਕਹੋਗੇ, ਪੈਸੇ ਦਾ ਲੈਣ ਦੇਣਾ ਸਾਰਾ ਚੱਲਦਾ, ਇੱਕ ਆਪਦੀ ਸੈਲਫੀ ਖਿੱਚ ਲੈਣੀ ਆ ਤੇ ਪੰਜ ਦਸ ਮਿੰਟ ਦੇ ਵਿੱਚ ਇਹ ਸਾਰਾ ਕੰਮ ਹੋ ਜਾਂਦਾ, ਸੌਖਾ ਬਹੁਤ ਆ। ਉਸ ਤੋਂ ਬਾਅਦ ਅਪਰੂਵ ਹੋਣ ਤੋਂ ਬਾਅਦ ਤੁਸੀਂ ਆਪਦਾ ਜਿਹੜਾ ਵੀ ਕੰਮ ਕਰਨਾ ਇਹਦੇ ਦੇ ਵਿੱਚ, ਕ੍ਰਿਪਟੋ ਦੇ ਵਿੱਚ, ਉਹ ਰੈਡੀ ਹੋ, ਮਤਲਬ ਐਕਸਚੇਂਜ ਜਿਹੜਾ ਹੈਗਾ ਤੁਹਾਡਾ ਉਹ ਰੈਡੀ ਹੈ। ਸੌਖੇ ਜਿਹੇ ਤਰੀਕੇ ਜਿਹੜੇ ਆਮ ਤੌਰ ਦੇ ਉੱਤੇ ਆਪਾਂ ਕਰਦੇ ਹਾਂ ਉਹੀ ਕਰਨੇ ਆਪਾਂ ਇਹਦੇ 'ਚ। ਆਪਦੀ ਆਈਡੀ ਬਣਾਉਣ ਤੋਂ ਬਾਅਦ ਸਾਰਾ ਕੁਝ ਰੈਡੀ ਹੋ ਜਾਊਗਾ। ਹੁਣ ਐਕਸਚੇਂਜ ਦਾ ਮਤਲਬ ਤੁਸੀਂ ਸਮਝਦੇ ਹੋ ਵੀ ਤੁਸੀਂ ਪੈਸੇ ਦਿਓਗੇ, ਬਿਟਕੋਇਨ ਖਰੀਦੋਗੇ ਜਾਂ ਕੋਈ ਵੀ ਕ੍ਰਿਪਟੋ ਖਰੀਦੋਗੇ। ਸਭ ਤੋਂ ਪਹਿਲਾਂ U P I ਰਾਹੀਂ ਜਾਂ PhonePe, Google Pay, ਕੁਝ ਵੀ ਜਿਹੜਾ ਕਿ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, Paytm, ਪੂਟੀਐਮ, ਜਿਹੜਾ ਵੀ ਕੁਝ ਹੁੰਦਾ, ਤੇ ਉਹ ਛੇਤੀ ਥੋੜਾ ਜਿਹਾ ਕੰਮ ਕਰਦੇ ਆ, ਤਾਂ ਛੇਤੀ ਤੁਸੀਂ ਆਪਣੇ ਉਹਦੇ 'ਚ ਪੈਸੇ ਜਿਹੜੇ ਹੈਗੇ ਆ ਉਹ ਜਮ੍ਹਾਂ ਕਰਾਓ। ਨੈਫਟ ਵਗੈਰਾ ਜਿਹੜਾ ਆਰ ਟੀ ਜੀ ਐਸ ਵਗੈਰਾ ਉਹ ਵੀ ਕਰ ਸਕਦੇ ਹੋ, ਬੈਂਕ ਟ੍ਰਾਂਸਫਰ, ਇਹ ਸਾਰਾ ਕੁਝ ਹੁੰਦਾ। ਪਰ ਜਿਵੇਂ ਕਿ ਅੱਜ ਕੱਲ੍ਹ ਬਹੁਤ ਘੱਟ ਲੋਕ ਕਰਦੇ ਆ, ਮੋਬਾਈਲਾਂ ਦਾ ਯੁੱਗ ਆ, ਉਹਦੇ 'ਚ U P I ਵਗੈਰਾ ਕਰਦੇ ਹੋ, ਕਰਕੇ ਆਪਾਂ ਡਿਪੋਜ਼ਿਟ ਕਰ ਸਕਦੇ ਹਾਂ। ਵੈਸੇ ਉਦਾਹਰਨ ਦੇ ਤੌਰ ਤੇ ਮੰਨ ਲਓ ਹਜ਼ਾਰ ਰੁਪਏ ਡਿਪੋਜ਼ਿਟ ਕੀਤੇ ਤੁਸੀਂ, ਘੱਟ ਤੋਂ ਘੱਟ ਸੌ ਵੀ ਕਰ ਸਕਦੇ ਹੋ। ਸ਼ੁਰੂ ਕਰਨ ਵੇਲੇ ਬਹੁਤ ਥੋੜ੍ਹੇ ਤੋਂ ਸ਼ੁਰੂ ਕਰਨਾ ਚਾਹੀਦਾ। T D S ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਇੱਕ ਪਰਸੈਂਟ T D S ਜਿਹੜਾ ਹੈਗਾ ਉਹ ਕੱਟਿਆ ਜਾਂਦਾ।
ਤੇ ਉਹ ਉਸੇ ਤੇ ਕੱਟਿਆ ਜਾਂਦਾ ਜਿਹੜਾ F I U ਤੋਂ ਰਜਿਸਟਰਡ ਹੈ, ਮਤਲਬ ਮਾਨਤਾ ਪ੍ਰਾਪਤ ਹੈ ਭਾਰਤ ਸਰਕਾਰ ਤੋਂ। ਚਲੋ, ਤੁਸੀਂ ਕੋਈ ਵੀ ਆਪਦਾ ਕ੍ਰਿਪਟੋ ਖਰੀਦ ਸਕਦੇ ਹੋ, ਪਰ ਜਿਹੜਾ ਸਭ ਤੋਂ ਜ਼ਿਆਦਾ ਵੱਡਾ ਹੈ ਤੇ ਮੇਨ ਹੈ ਬਿਟਕੋਇਨ, ਆਪਾਂ ਉਹਦੇ ਬਾਰੇ ਥੋੜਾ ਜਿਹਾ ਮੈਂ ਤੁਹਾਨੂੰ ਦੱਸਦਾ ਵੀ ਉਹ ਕਿਵੇਂ ਖਰੀਦ ਸਕਦੇ ਹੋ। ਜਿਹੜੀਆਂ ਵੀ ਮੈਂ ਗੱਲਾਂ ਦੱਸ ਰਿਹਾ, ਇਹ ਤੁਸੀਂ ਆਪਣੇ ਆਪ ਖੁੱਲ੍ਹ ਕੇ ਵੀ ਕਰ ਸਕਦੇ ਹੋ, ਪਰ ਮੈਂ ਤੁਹਾਨੂੰ ਤਾਂ ਦੱਸ ਰਿਹਾ ਵੀ ਇਹ ਸਿੰਪਲ ਬਹੁਤ ਹੈ, ਬਹੁਤ ਸੌਖਾ ਹੈ। ਲੋਕ ਇਹਨੂੰ ਨਾ ਬਹੁਤ ਵਧਾ ਚੜਾ ਕੇ ਦੱਸਿਆ ਹੋਇਆ। ਤੁਸੀਂ ਖੋਲੋਗੇ, ਬਾਏ ਬਟਨ ਤੇ ਕਲਿੱਕ ਕਰਨਾ ਹੈ, B T C ਮਤਲਬ ਬਿਟਕੋਇਨ ਜਾਂ E T H Ethereum ਉਹ ਜਿਹੜਾ ਹੁੰਦਾ, ਉਹਦੀ ਅਮਾਉਂਟ ਐਂਟਰ ਕਰੋ। ਤੁਸੀਂ ਜਿੰਨਾ ਵੀ ਖਰੀਦਣਾ, ਪੰਜ ਸੌ ਦਾ ਖਰੀਦਣਾ, ਹਜ਼ਾਰ ਦਾ ਖਰੀਦਣਾ, ਜਿੰਨਾ ਵੀ ਤੁਹਾਡੇ ਪੈਸੇ ਹੋਣਗੇ, ਹੈ ਨਾ। ਤੇ ਉਸ ਤੋਂ ਬਾਅਦ ਵਾਲਟ ਐਡਰੈਸ ਭਰਨਾ ਆਪਣਾ, ਜਿਹੜਾ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ, ਵਾਲਟ ਬਣਾਇਆ ਸੀ, ਟਰਸਟ ਵਾਲਟ ਜਾਂ ਕੁਝ ਵੀ ਐਕਸਚੇਂਜ ਵਾਲਟ ਜਿਹੜਾ ਵੀ ਤੁਸੀਂ ਬਣਾਇਆ ਸੀ। ਕਨਫਰਮ ਕਰ ਦਿਓ, ਇੱਕ ਦੋ ਮਿੰਟ ਦੇ ਵਿੱਚ ਬਿਟਕੋਇਨ ਆ ਜਾਊਗਾ, ਠੀਕ ਹੈ। ਉਹਦਾ ਇੱਕ ਵਾਲਟ ਦਾ ਐਡਰੈਸ ਹੋਊਗਾ, ਉਹ ਤੁਹਾਡੇ ਖਾਤੇ ਨੰਬਰ ਵਰਗਾ ਹੋਊਗਾ, ਉਹ ਤੁਸੀਂ ਭਰੋਗੇ ਤਾਂ ਉਹ ਤੁਹਾਡਾ ਜਿਹੜਾ ਬਿਟਕੋਇਨ ਆ ਉਹ ਤੁਸੀਂ ਖਰੀਦ ਸਕਦੇ ਹੋ। ਇੱਕ ਮੈਂ ਨਾ ਤੁਹਾਨੂੰ ਮਤਲਬ ਟਿਪਸ ਦੇਣਾ ਚਾਹੁੰਦਾ ਜਿਹੜਾ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਵੀ ਅਥੈਂਟੀਕੇਸ਼ਨ ਲਈ ਨਾ ਤੁਸੀਂ ਮਤਲਬ ਗੂਗਲ ਅਥੈਂਟੀਕੇਸ਼ਨ ਜਾਂ ਕਿਵੇਂ ਵੀ ਆ, ਟੂ ਐਫ ਏ ਜ਼ਰੂਰ ਔਨ ਕਰਿਓ, ਵੀ ਵੱਧ ਤੋਂ ਵੱਧ ਤੁਹਾਡੀਆਂ ਤੁਹਾਡੇ ਕੋਲੇ ਚੀਜ਼ ਰਵੇ, ਸਿਕਿਉਰ ਰਵੇ। ਜਦੋਂ ਵੀ ਤੁਸੀਂ ਐਕਸਚੇਂਜ ਕਰ ਲੈਣੇ ਆ, ਹਨਾ, ਤਾਂ ਉਹਨੂੰ ਵਾਲਟ ਦੇ ਵਿੱਚ ਨਾਲ ਦੀ ਨਾਲ ਟਰਾਂਸਫਰ ਕਰ ਲਓ, ਐਕਸਚੇਂਜ ਤੇ ਜ਼ਿਆਦਾਤਰ ਨਹੀਂ ਰੱਖਣੇ। ਛੋਟੇ ਅਮਾਉਂਟ ਨਾਲ ਸ਼ੁਰੂ ਕਰੋ, ਬਹੁਤ ਛੋਟੇ ਅਮਾਉਂਟ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਿੱਖਣਾ ਅਸੀਂ ਅਜੇ ਸਿੱਖ ਰਹੇ ਹਾਂ, ਨੁਕਸਾਨ ਨਹੀਂ ਕਰਨਾ ਆਪਦਾ, ਠੀਕ ਹੈ। ਯਾਦ ਰੱਖੋ, ਟੈਕਸ ਜਿਹੜਾ ਹੈਗਾ ਤੀਹ ਪਰਸੈਂਟ ਹੈ, ਇੱਕ ਪਰਸੈਂਟ T D S ਲੱਗਦਾ। ਸਕੈਮ ਸਕੂਮ ਤੋਂ ਬਚਣਾ ਆਪਾਂ। ਜਿਹੜੀਆਂ ਕਿ ਚੰਗੀਆਂ ਐਪਲੀਕੇਸ਼ਨ, ਜਿਵੇਂ ਕਿ ਮੈਂ ਤੁਹਾਨੂੰ ਦੱਸ ਕੇ ਹਟਿਆ, ਜਿਹੜੀਆਂ ਕਿ ਮਾਨਤਾ ਪ੍ਰਾਪਤ ਆ, ਉਹਨਾਂ ਤੇ ਹੀ ਕੰਮ ਕਰਨਾ, ਧੋਖਾ ਨਹੀਂ ਖਾਣਾ ਕਿਸੇ ਵੀ ਹੋਰ ਜਾਲੀ ਐਪ ਦੇ ਉੱਤੇ ਕੰਮ ਕਰਕੇ, ਜਿੱਥੇ ਹੋ ਸਕਦਾ ਸ਼ੁਰੂ ਦੇ ਵਿੱਚ ਤੁਹਾਨੂੰ ਐਕਸਚੇਂਜ ਰੇਟ ਵੱਧ ਦਿਖਾ ਦੇਣ, ਉਸ ਚੀਜ਼ ਦਾ ਧੋਖਾ ਨਹੀਂ ਖਾਣਾ। ਤਾਂ ਮਿੱਤਰੋ ਵੀ ਇਹ ਸੀ ਜਿਹੜਾ ਕਿ ਆਪਾਂ ਭਾਰਤ ਦੇ ਵਿੱਚ ਪਹਿਲਾ ਬਿਟਕੋਇਨ ਖਰੀਦਣ ਦਾ ਪੂਰਾ ਪ੍ਰੋਸੈਸ ਕੀ ਹੈ। ਬੜਾ ਸੌਖਾ ਹੈ, ਸਿੰਪਲ ਜੀ ਗੱਲ ਹੈ ਸਾਰੀ। ਹੁਣ ਤੁਸੀਂ ਦੱਸੋ ਕੁਮੈਂਟ ਦੇ ਵਿੱਚ ਤੁਸੀਂ ਕਿਹੜੇ ਐਕਸਚੇਂਜ ਨਾਲ ਸ਼ੁਰੂ ਕਰਨਾ, ਠੀਕ ਹੈ। ਮੈਂ ਇਹ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੂੰਗਾ ਇਹਨਾਂ ਦੇ ਲਿੰਕ, ਜਿਵੇਂ CoinDCX ਜਾਂ CoinSwitch, ਜਿਵੇਂ ਮੈਂ ਦੱਸਿਆ ਤੁਹਾਨੂੰ ਨਾ, ਜਾਂ ਕੋਈ ਹੋਰ ਜਿਹੜਾ ਵੀ ਤੁਹਾਨੂੰ ਲੱਗਦਾ, ਪਰ ਮਾਨਤਾ ਪ੍ਰਾਪਤ ਹੋਣਾ ਚਾਹੀਦਾ F I U ਤੋਂ, ਠੀਕ ਹੈ, ਉਹ ਜ਼ਰੂਰੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਮਾਰੋ, ਸਬਸਕ੍ਰਾਈਬ ਕਰੋ ਤੇ ਘੰਟੀ ਦਾ ਬਟਨ ਜਿਹੜਾ ਉਹ ਦੱਬ ਦਿਓ ਜਲਦੀ ਦੇਣੇ। ਅਗਲੀ ਵੀਡੀਓ 'ਚ ਅਸੀਂ ਸਟੇਬਲ ਬਲੌਕਚੇਨ ਬਾਰੇ ਗੱਲ ਕਰਾਂਗੇ, U S D T, U S D C। ਅਗਲੀ ਵੀਡੀਓ 'ਚ ਮਿਲਦੇ ਹਾਂ, ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।